ਮੇਰਾ ਸਵਾਲ ਤੁਹਾਡੇ ਤੋਂ ਜੀ ਅਗਲਾ, ਗੁੱਸੇ ਨਾਲ ਵੇਖ ਰਹੇ, ਕੋਈ ਗਲਤੀ ਹੋ ਗਈ?
ਹਾਂ, ਪੱਕਾ ਹੀ ਆ ਉਹ ਤਾਂ।
ਨਹੀਂ ਨਹੀਂ ਨਹੀਂ, ਗੁੱਸੇ ਨਾਲ ਨਹੀਂ ਦੇਖਦੀ, ਸੌਖਾ ਜਿਹਾ ਪੁੱਛੀ। ਹਾਂ, ਟੰਗ ਟੰਗ TOUNGE TWISTER ਤੇ ਫਲਾਣਾ ਫਲਾਣਾ ਨਾ ਕਰੀ, ਇਹ ਪੰਜਾਬੀ ਦੀ ਫਿਲਮ ਗੱਲ ਹੈ।
ਆ ਆ ਸੌ ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਟੰਗ ਟਵਿਸਟਰ ਨਹੀਂ ਪੁੱਛਦਾ। ਅਹ, ਜਿੰਨਾ ਕੁ ਤੁਸੀਂ ਸਮਾਂ ਆਪਣੀ ਉਮਰ ਚ ਅਹ, ਜੋ ਵਿਆਹ ਦੇਖੇ ਨੇ, ਤੁਹਾਨੂੰ ਕੀ ਲੱਗਦਾ ਹੁਣ ਵਾਲੇ ਵਿਆਹਾਂ 'ਚ ਕਿਹੜੇ ਰਿਵਾਜ ਜਿਹੜੇ ਉਹ ਗਾਇਬ ਹੋ ਗਏ?
ਸਾਰੇ ਗਾਇਬ ਹੋ ਗਏ, ਰਿਹਾ ਕਿਹੜਾ ਹੁਣ?
ਵਿਆਹ ਹੀ ਨਹੀਂ ਹੋ ਰਹੇ।
ਹੁਣ ਹੁਣ
ਇਹ ਤਾਂ ਭਾਜੀ ਅੰਦਰੋਂ ਨਿਕਲਿਆ ਦਰਦ, ਇਹ ਪਰਸਨਲੀ ਸਾਰੇ ਹੀ ਛੜੇ।
ਪਰਸਨਲ ਕੰਮ।
ਹੁਣ ਨਹੀਂ, ਵਿਆਹ ਤਾਂ ਜਿਹੜੇ ਜਿਹੜੇ ਬਾਹਰਲੇ ਮੁਲਕਾਂ 'ਚ
ਮੈਂ
ਸਾਰੇ ਹੀ ਕਹਿ ਦਿੱਤਾ।
ਹੁੰਦਾ ਨਾ, ਉਹ ਤਾਂ ਫੰਕਸ਼ਨ,
ਸਾਰੇ ਛੜੇ।
ਹਾਂਜੀ
ਪਰ ਰੌਲਾ ਗੋਲਾ ਭਾਈ ਬਹੁਤ ਹੋ ਗਿਆ। ਰੌਲਾ ਗੋਲਾ ਇੰਨਾ ਹੋ ਗਿਆ ਕਿ ਜੇ ਅੱਗੇ ਤਾਂ ਵਿਆਹ 'ਚ ਜਾਂਦੀਆਂ ਸੀ ਤੀਵੀਆਂ, ਗ- ਕ- ਕੋਈ ਰਿਸ਼ਤੇਦਾਰ ਆਉਂਦੇ ਸੀ, ਗੱਲਬਾਤ ਹੁੰਦੀ ਸੀ। ਹੁਣ ਤਾਂ ਨਾ ਕੋਈ ਗੱਲਬਾਤ ਹੁੰਦੀ ਹੁੰਦੀ ਆ, ਸ਼ਗਨ ਫੜਾਇਆ, ਵਾਪਸ ਆ, ਰੋਟੀ ਖਾ ਲਓ, ਰੋਟੀ ਖਾ ਲਓ ਜਿਹੜੀ ਖਾਣੀ ਹੈ, ਚਲੋ ਆਪਾਂ ਵਾਪਸ ਚੱਲੀਏ, ਸ਼ਗਨ ਦਿੱਤਾ।
ਹੂੰ
ਇਹ ਇਹ ਕੋਈ ਵਿਆਹਾਂ ਦਾ ਕੋਈ ਨਾ ਤਾਂ ਵਿਆਹ 'ਚ ਪਿਆਰ ਰਿਹਾ, ਨਾ ਕੋਈ ਮੁਹੱਬਤ ਰਹੀ ਹੈ, ਨਾ ਕੋਈ ਗੁੱਡ ਵਿਸ਼ਿਜ਼ ਰਹੀ ਹੈ।
ਜੀ, ਜੀ।
ਹਨਾ, ਸ਼ਗਨ ਦੇਣਾ ਤੇ ਲੈਣਾ ਇਹ ਕੋਈ ਵੱਡੀ ਚੀਜ਼ ਤਾਂ ਨਹੀਂ ਨਾ। ਇੱਕ ਜਾ ਕੇ ਕਿਸੇ ਦਾ ਹਾਲ ਚਾਲ ਪੁੱਛਣਾ, ਕਿਵੇਂ ਵਿਆਹ ਹੋਇਆ, ਕਿਵੇਂ ਕੁੜੀ ਲੱਭੀ, ਕਿਹੋ ਜਿਹੀ ਕੁੜੀ ਆ। ਨਾ ਕੁੜੀ ਨੂੰ ਦੇ ਕੇ ਕੁਛ ਨਹੀਂ, ਸ਼ਗਨ ਦੇ ਕੇ ਬਸ ਸਮਾਂ। ਬਹੁਤ ਬਹੁਤ ਕੁਛ ਬਦਲ ਗਿਆ। ਪਤਾ ਨਹੀਂ ਭਾਈ ਵਕਤ ਬਦਲ ਗਿਆ। ਵੈਸੇ ਮੈਂ ਤਾਂ ਇਹ ਵੀ ਕਹਿੰਦੀ ਵੀ ਵਕਤ ਦੇ ਨਾਲ ਬਦਲਣਾ ਚਾਹੀਦਾ, ਪਰ ਇਹ ਆ ਹੁਣ ਪੰਦਰਾਂ ਸਾਲ, ਦਸ ਪੰਦਰਾਂ ਸਾਲਾਂ 'ਚ ਨਾ ਬਹੁਤ ਫਾਸਟ ਚੇਂਜ ਆਇਆ ਹੈ। ਹੁਣ ਸਾਨੂੰ ਵੀ ਇਹ ਚੇਂਜ ਦੇ ਨਾਲ ਚੱਲਣਾ ਪੈਣਾ, ਚੱਲਣਾ ਚਾਹੀਦਾ ਵੀ ਹੈ।
ਪੈਣਾ ਜੀ।